ਰਾਹੁਲ ਗਾਂਧੀ ਪੰਜਾਬ ਦੇ ਦੌਰੇ ਤੇ ਆਏ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਸਰੋਪਾ ਦਿੱਤਾ ਗਿਆ ਤੇ ਉਸ ਸਰੋਪੇ ਨੂੰ ਲੈ ਕੇ ਇਸ ਕਿਸਮ ਦਾ ਰਾਜਨੀਤਿਕ ਵਰਤਾਂਤ ਸਿਰਜਿਆ ਗਿਆ, ਮੀਡੀਆ ਦੇ ਵਿੱਚ ਉਛਾਲਿਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਦੇ ਵਿੱਚ ਸ਼ਾਮਲ ਹੋਈ, ਉਹਨਾਂ ਨੇ ਤੁਰੰਤ ਕੁਝ ਮੁਲਾਜ਼ਮ ਹੈ ਜਿਹੜੇ ਉਹਨਾਂ ਨੂੰ ਸਸਪੈਂਡ ਕੀਤਾ। ਇਹ ਸਾਰਾ ਘਟਨਾਕ੍ਰਮ ਕੀ ਹੈ? ਕੀ ਸਰੋਪਾ ਦੇਣਾ ਐਡਾ ਵੱਡਾ ਗੁਨਾਹ ਹੈ? ਕੀ ਜੇ ਕਿਸੇ ਵਿਅਕਤੀ ਦੇ ਪੂਰਵਜਾਂ ਨੇ ਕੋਈ ਗੁਨਾਹ ਕੀਤਾ, ਉਹਨੂੰ ਸਜ਼ਾ ਹੁਣ ਤੱਕ ਮਿਲਣੀ ਚਾਹੀਦੀ ਹੈ? ਕੀ ਅਸੀਂ ਇਸ ਗੱਲ ਨੂੰ ਸਾਰੇ ਨਹੀਂ ਜਾਣਦੇ ਮੁਸਲਮਾਨ ਭਾਈਚਾਰੇ ਵੱਲੋਂ ਗੁਨਾਹ ਕੀਤੇ ਗਏ, ਕੀ ਅਸੀਂ ਉਹਨਾਂ ਨੂੰ ਅਜੇ ਤੱਕ ਮੁਆਫ ਨਹੀਂ ਕੀਤਾ? ਤਾਂ ਮੁਸਲਮਾਨ ਭਾਈਚਾਰੇ ਦੇ ਵੱਲੋਂ ਅਸੀਂ ਜਾਣਦੇ ਹਾਂ ਕਿ ਸੂਬਾ ਸਰਹੰਦ ਦੇ ਸਮੇਂ ਨਵਾਬ ਮਲੇਰਕੋਟਲਾ ਨੇ ਹਾਅ ਦਾ ਨਾਅਰਾ ਮਾਰਿਆ ਸੀ, ਜਿਨ੍ਹਾਂ ਨੂੰ ਅੱਜ ਤੱਕ ਲੋਕਾਂ ਨੇ ਆਪਣੀਆਂ ਅੱਖਾਂ ਤੇ ਬਿਠਾਇਆ ਹੋਇਆ ਹੈ। ਇਸ ਲਈ ਜੇ ਕਿਸੇ ਕੌਮ ਵੱਲੋਂ ਕੋਈ ਆਇਆ ਹੋਇਆ ਆਪੋਜੀਸ਼ਨ ਦਾ ਵੱਡਾ ਲੀਡਰ ਤੇ ਉਸ ਨੂੰ ਕਿਸੇ ਗੁਰਦੁਆਰਾ ਸਾਹਿਬ ਵੱਲੋਂ ਸਰੋਪਾ ਦਿੱਤਾ ਜਾਂਦਾ ਹੈ, ਤਾਂ ਮੈਨੂੰ ਲੱਗਦਾ ਕਿ ਇਸ ਨੂੰ ਰਾਜਨੀਤੀ ਕਦਾਚਿਤ ਨਹੀਂ ਬਣਾਉਣਾ ਚਾਹੀਦਾ।